ਆਹ ਵੇਖੋ, ਪਾਪਾ ਟਰੈਕਟਰ ਬਾਹਰ ਕੱਢਣ ਲੱਗੇ ਆ। ਕੱਢਦੇ ਆ, ਤੁਹਾਨੂੰ ਵੀ ਦਿਖਾਉਣੇ ਆ ਅਸੀਂ। ਉਹ ਵੇ ਉੱਥੇ ਲੈ ਗਏ। ਮੋੜ ਕੇ ਲੈ ਕੇ ਆਉਣ ਲੱਗੇ ਆ। ਆਪਾਂ ਪਿੱਛੇ ਹੁੰਨੇ ਇੱਧਰ। ਐਂ ਕੱਢਣਗੇ। ਆਪਾਂ ਉੱਥੇ ਹੀ ਹੁੰਨੇ ਆ। ਆਹ ਪਾਪਾ ਆਪਣੇ ਬੈਠੇ ਦੇ ਟਰੈਕਟਰ ਦੇ ਆਪਣੇ ਦੇ। ਕੱਢਦੇ ਆ। ਗੁੱਲੀ ਪਾਉਂਦੇ ਪਏ ਆ। ਬਸ ਸੋਨਾਲੀਕਾ ਆਇਆ ਸੀ ਟਰੈਕਟਰ ਬਾਬੇ ਦਾ ਪਿੰਡ 'ਚੋਂ ਆਪਣੀ।
ਥੱਲੇ ਪਾ ਕੇ ਪਿੰਨ ਮਾਰਦਾ, ਆ ਪਿੰਨ ਪਾ ਦੇ ਉੱਤੇ, ਹਨਾ? ਥੱਲੇ ਪਾ, ਗੁੱਲੀ ਪੈ ਗਈ ਤੈਨੂੰ। ਹੋ ਗਿਆ।